ਜਿਸ ਵਿਅਕਤੀ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦਾ ਸੰਸਕਾਰ ਕੀਤਾ ਔਰ ਉਸ ਵਿਅਕਤੀ ਨੇ ਪਾਗਲ ਬਣ ਕੇ ਉਸ ਸਮੇਂ ਜਿਹੜੇ ਸੰਤਾਂ ਮਹਾਂਪੁਰਖਾਂ ਦੇ ਸਰੀਰ ਦੀ ਸੇਵਾ ਨਿਭਾਈ ਹੈ, ਉਹ ਬਾਬਾ ਬੁੱਧ ਸਿੰਘ ਸਾਡੇ ਵਿੱਚ ਹਾਜ਼ਰ ਨੇ।
ਇਹਦੀ ਇਹ ਲਾਸ਼ਾਂ ਦਾ ਲਿਆ ਕੇ ਗੱਡੀ ਲਿਆ ਕੇ ਇੱਥੇ ਇਹਨਾਂ ਗੱਡੀ ਦੇ ਵਿੱਚੋਂ ਇਹਨਾਂ ਦੀ ਗੱਡੀ ਦੇ ਵਿੱਚ ਇਸ਼ਨਾਨ ਕਰਾਇਆ। ਮੁੜ ਕੇ ਉਹ ਲਾਸ਼ਾਂ ਲਿਆ ਕੇ ਇੱਧਰ ਨੂੰ ਉਹ ਸੇਵਾ ਸਾਹਿਬ ਸੇਵੇ ਨੂੰ ਲੈ ਗਏ ਆ, ਤੇ ਮੈਂ ਉਹ ਉਧਰਲੇ ਬੰਨੇ ਇਹ ਖਾੜਾ ਭਲਵਾਨਾਂ ਦਾ, ਅਹ, ਖਾੜਾ ਖੰਭ ਉਸਤਾਦ ਦਾ, ਉਹਦੇ ਵਿੱਚ ਅਹ, ਕਮਰਾ ਸੀ, ਉਹਦੇ ਵਿੱਚ ਦੀ ਇੱਕ ਮੋਰੀ ਸੀ ਚਾਰ ਇੰਚੀ ਬਾਈ ਛੇ ਇੰਚੀ ਦੀ, ਉਹਦੀ ਮੈਂ ਆ ਕੇ ਤੇ ਵੇਂਹਦਾ ਰਿਹਾ। ਇਹ ਬਾਕੀ ਫੌਜ ਨੇ ਆ ਕੇ ਇਹ ਗਿਆਰਾਂ ਨੰਬਰ ਤੇ ਸੰਤ ਜਰਨੈਲ ਸਿੰਘ ਦਾ ਸੰਸਕਾਰ ਕੀਤਾ। ਉੱਥੇ ਤਿੰਨ ਤੇ ਚਾਰ ਦੇ ਉੱਤੇ ਭਾਈ ਅਮਰੀਕ ਸਿੰਘ ਤੇ ਸ਼ਬੇਗ ਸਿੰਘ ਹੋਰਾਂ ਦਾ ਸੰਸਕਾਰ ਕੀਤਾ। ਇਧਰੋਂ ਇਹ ਚੌਂਹਠ ਸਿੰਘਾਂ ਦਾ ਉੱਥੇ ਸੰਸਕਾਰ ਕੀਤਾ ਜੀ।